ਮੈਂਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਤੇ ਸ਼ਾਇਦ ਡੈਥ ਹੋ ਗਈ ਹੈ। ਤੇ ਇਹਨਾਂ ਨੂੰ ਖੁੱਲ੍ਹੇਆਮ ਰੋਡਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ ਵੀ ਇਹ ਰੋਡਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ? ਤੇ ਹੁਣ ਇਹ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਉਹਦੇ ਘਰ ਨੂੰ ਸੰਭੂਗਾ, ਕੌਣ ਉਹਦੇ ਬੱਚਿਆਂ ਨੂੰ ਪਾਲੂਗਾ? ਹੁਣ ਛੋਟੇ ਛੋਟੇ ਬੱਚੇ ਨੇ, ਬਾਈ ਦੱਸ ਰਹੇ ਨੇ।
ਛੋਟੇ ਛੋਟੇ ਬੱਚੇ ਨੇ,
ਉਹਦੇ ਰਸਤੇ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੀ ਗਿਰਦੀ ਸਾਰ ਔਨ ਸਪੌਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ, ਉਹਨੇ ਰੋਕ ਲਈ ਬੱਸ। ਬੱਸ ਵਾਲੇ ਨੇ ਖੜ ਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ, ਉਹਨੇ ਫਿਰ ਮੈਨੂੰ ਰੋਕਿਆ। ਬੱਸ ਆ ਫਿਰ ਅਸੀਂ ਗੁੱਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਲਿਆਏ ਖੜਾਤਾ, ਉਹ ਫਿਰ ਪੁਲਿਸ ਵਾਲੇ ਬੁਲਾਏ।
ਮੇਰਾ ਨਾਮ ਹੈਗਾ ਜਤਿੰਦਰ ਸਿੰਘ ਜੀ, ਮੇਰਾ ਪਿੰਡ ਮੁਸ਼ਕਾਬਾਦ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ? ਆ ਪਿੰਡ ਬਾਲਿਓ ਨਜ਼ਦੀਕ ਇੱਕ ਹਾਦਸਾ ਹੋਇਆ, ਕੀ ਡਿਟੇਲ ਹੈਗੀ ਹੈ ਤੁਹਾਡੀ?
ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ, ਦੱਸ ਰਹੇ ਨੇ ਦੱਸਣ ਵਾਲੇ ਵੀ ਇੱਥੇ ਜੋ ਗੁੱਜਰਾਂ ਦੇ ਡੰਗਰ ਨੇ ਉਹਨਾਂ ਦੇ ਕਹਿੰਦੇ ਮੈਂਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਤੇ ਸ਼ਾਇਦ ਡੈਥ ਹੋ ਗਈ ਹੈ। ਵੀ ਇਹ ਬਹੁਤ ਮਾੜੀ ਘਟਨਾ ਹੋਈ ਆ, ਐਦਾਂ ਖੁੱਲ੍ਹੇਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ, ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਦਸੇ ਹੁੰਦੇ ਨੇ। ਤੁਹਾਨੂੰ ਪਤਾ ਕਿ ਗੌਰਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ, ਇਹਨਾਂ ਨੂੰ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਆਪਣੇ ਵੀ ਤਾਂ ਜ਼ਿਮੀਂਦਾਰਾਂ ਦੇ, ਹੋਰ ਭਰਾਵਾਂ ਦੇ, ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ, ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਹਾਂ, ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਹਾਂ, ਤੇ ਇਹਨਾਂ ਨੂੰ ਖੁੱਲ੍ਹੇਆਮ ਰੋਡਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ ਵੀ ਇਹ ਰੋਡਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ? ਤੇ ਹੁਣ ਇਹ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਉਹਨਾਂ ਦਾ ਬੰਦਾ ਜੋ ਕਿ ਵਿਚਾਰੇ ਦੀ ਡੈਥ ਹੋ ਗਈ ਆ ਉਹਦੀ, ਕੌਣ ਉਹਦੇ ਘਰ ਨੂੰ ਸੰਭੂਗਾ, ਕੌਣ ਉਹਦੇ ਬੱਚਿਆਂ ਨੂੰ ਪਾਲੂਗਾ? ਹੁਣ ਛੋਟੇ ਛੋਟੇ ਬੱਚੇ ਨੇ, ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ, ਇੰਨੀ ਭਿਆਨਕ ਟੱਕਰ ਮਾਰੀ ਹੈ ਕਹਿੰਦੇ ਮੱਝ ਨੇ ਵੀ ਜਾਣੀ ਉਹਦੀ ਬਾਈ ਦੀ ਜਦੇ ਮੌਕੇ ਤੇ ਡੈਥ
ਛੋਟੇ ਛੋਟੇ ਬੱਚੇ ਨੇ।
ਵੀ ਜਿਹੜੇ ਮੱਝਾਂ ਚਰਾਉਣ ਲਈ ਖੁੱਲ੍ਹੇਆਮ ਲੈ ਕੇ ਫਿਰਦੇ ਨੇ, ਸਰਕਾਰ ਔਰ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਸੀ?
ਹੋ ਗਈ। ਬਸ ਇਹੀ ਅਪੀਲ ਕਰਦੇ ਆ ਵੀ ਇਹਨਾਂ ਨੂੰ ਆਪਣੇ ਬੰਦ ਕਰਨਾ ਚਾਹੀਦਾ ਰੋਡ ਦੇ ਉੱਪਰੋਂ, ਜਿੱਥੇ ਰਹਿੰਦੇ ਨੇ ਉੱਥੇ ਹੀ ਆਪਣੀ ਜਾਂ ਮੁੱਲ ਜ਼ਮੀਨ ਲੈ ਲੈਣ, ਠੇਕੇ ਤੇ ਲੈ ਲੈਣ, ਲੈ ਕੇ ਉੱਥੇ ਇਹਨਾਂ ਨੂੰ ਪਾਲਣ, ਉੱਥੇ ਇਹਨਾਂ ਦਾ ਜੋ ਵੀ ਆ ਚਾਰਾ ਉੱਥੇ ਹੀ ਪਾਇਆ ਜਾਵੇ, ਇਹਨਾਂ ਨੂੰ ਰੋਡਾਂ ਤੇ ਨਾ ਚੜ੍ਹਨ ਦਿੱਤਾ ਜਾਵੇ।
ਬੰਦ ਕਰਨਾ ਚਾਹੀਦਾ।
ਹੁਣ ਹਰੇਕ ਸਰਕਾਰ ਬੂਟੇ ਇੰਨੇ ਲਵਾ ਰਹੀ ਆ, ਜੇ ਪੰਜ ਸੌ ਬੂਟਾ ਲਵਾ ਰਿਹਾ ਤਾਂ ਸੌ ਬੂਟਾ ਕਾਮਯਾਬ ਨਹੀਂ ਹੋ ਰਿਹਾ, ਉਹਦੇ ਵਿੱਚੋਂ ਚਾਰ ਸੌ ਬੂਟਾ ਨਾਲ ਡੰਗਰ ਖਰਾਬ ਕਰ ਦਿੰਦੇ ਨੇ। ਸੋ ਇਹੀ ਅਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਰੋਡਾਂ ਦੇ ਉੱਪਰ ਨਾ ਆਉਣਾ ਦਿੱਤਾ ਜਾਵੇ। ਆਹ ਦੇਖੋ ਹੁਣ ਕਿੱਡਾ ਬੜਾ ਹਾਦਸਾ ਹੋ ਗਿਆ, ਇਹਦੇ ਲਈ ਕੌਣ ਜ਼ਿੰਮੇਵਾਰ ਆ? ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ, ਡਿਊਟੀ ਮਾਛੀਵਾੜੇ ਆ। ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਕੰਮ ਦਫ਼ਤਰ ਜਾ ਰਿਹਾ ਸੀ ਕਰਨ ਲਈ, ਉਹਦੇ ਰਸਤੇ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੀ ਗਿਰਦੀ ਸਾਰ ਔਨ ਸਪੌਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ, ਉਹਨੇ ਰੋਕ ਲਈ ਬੱਸ। ਬੱਸ ਵਾਲੇ ਨੇ ਖੜ ਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ, ਉਹਨੇ ਫਿਰ ਮੈਨੂੰ ਰੋਕਿਆ। ਬੱਸ ਆ ਫਿਰ ਅਸੀਂ ਗੁੱਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਲਿਆਏ ਖੜਾਤਾ, ਉਹ ਫਿਰ ਪੁਲਿਸ ਵਾਲੇ ਬੁਲਾਏ। ਠੀਕ ਹੈ, ਹੁਣੇ ਉਹਦੀ ਡੈੱਡ ਬੋਡੀ ਭੇਜੀ ਆ। ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ, ਮੁਕੇਸ਼ ਕੁਮਾਰ, ਲੱਖੋਵਾਲ ਕਲਾਂ ਦਾ ਬੰਦਾ ਵਾ, ਚਾਲੀ ਕੁ ਸਾਲ ਦੀ, ਚਾਲੀ ਪੰਤਾਲੀ ਸਾਲ ਦੀ ਉਮਰ ਦਾ ਜਾਪਦਾ।
ਕਿੰਨੀ ਕੁ ਉਮਰ ਦਾ ਸੀ? ਤੇ ਜਿਹੜੇ ਜਿਹੜੇ ਮੱਝਾਂ ਲਈ ਜਾਂਦੇ ਸੀ, ਤੁਸੀਂ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ ਕਰਾਇਆ?
ਹਾਂ ਹਾਂ, ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਆ।
ਕਿੱਧਰ ਨੂੰ ਜਾ ਰਿਹਾ ਸੀਗਾ ਬੰਦਾ?
ਇਹ ਬੰਦਾ ਬਾਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ। ਠੀਕ ਹੈ, ਅਸੀਂ ਉਧਰੋਂ ਜਾ ਰਹੇ ਸੀਗੇ ਸਮਰਾਲੇ ਵਾਲੇ ਪਾਸਿਓਂ।
ਇਹ ਹਾਦਸਾ ਕਿੱਥੇ ਕੁ ਨੂੰ ਹੋਇਆ ਜੀ?
ਹਾਦਸਾ ਬਾਲਿਓ ਪਿੰਡ ਦੋ ਕੁ ਕਿੱਲੇ ਟੱਪਦੀ ਸਾਰੇ ਆ।
ਹਮ, ਉੱਥੇ ਹੋਇਆ ਇਹ।
ਡਾਕਟਰ ਨਵਦੀਪ ਸਿੰਘ।
ਡਾਕਟਰ ਸਾਹਿਬ, ਇੱਕ ਬਾਲਿਆਂ ਤੋਂ ਐਕਸੀਡੈਂਟ ਕੇਸ ਆਇਆ, ਕੀ ਡਿਟੇਲ ਹੈਗੀ ਹੈ ਜੀ?
ਸਰ, ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ, ਜਿਹੜੇ ਇੱਕ ਸੌ ਅੱਠ ਐਂਬੂਲੈਂਸ ਵਾਲੇ ਲੈ ਕੇ ਆਇਆ, ਅਤੇ ਜਦੋਂ ਮੈਂ ਦੇਖਿਆ ਉਹ ਬਰੋਡ ਡੈਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤੇ, ਉਹਦਾ ਨਾਮ ਮੁਕੇਸ਼ ਕੁਮਾਰ ਹੈ ਅਤੇ ਬਾਕੀ ਅ, ਹਾਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਅਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਅਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਆ ਕਿੰਨੀ ਕੀ ਉਮਰ ਹੈਗੀ ਹੈ ਜੀ?
ਸਰ, ਚੌਂਤੀ ਸਾਲ ਹੈ।
ਓਕੇ, ਕਿਹੜੇ ਪਿੰਡ ਦੇ ਰਹਿਣੇ ਵਾਲੇ?
ਪਿੰਡ ਲੱਖੋਵਾਲ ਦਾ।
ਆ ਆਪਣੇ ਇੰਜਰੀ ਕਿੰਨੀ ਕੀ ਸੀਗੀ ਜੀ ਔਰ ਕਿੱਥੇ ਇੰਜਰੀ ਸੀ?
ਸਰ, ਬ੍ਰੇਨ ਪੂਰਾ ਬਾਹਰ ਸੀਗਾ।
ਓਕੇ।